ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ Bhaina Da Boutique ਤੋਂ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ, ਸਾਰੇ ਹੀ ਪਾਰਟੀ ਵੇਅਰ ਸੂਟ ਰਹਿਣਗੇ। ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਪਲੀਜ਼ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਕਿਉਂਕਿ ਆਪਾਂ ਵੀਡੀਓ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ। ਜਿਵੇਂ ਹੁਣ ਆਪਾਂ ਤੁਹਾਨੂੰ ਜਿੰਨੇ ਵੀ ਡਿਜ਼ਾਈਨ ਦਿਖਾਵਾਂਗੇ, ਇਹਨਾਂ ਡਿਜ਼ਾਈਨਾਂ ਦੇ ਵਿੱਚੋਂ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੈ, ਅਗਰ ਕੋਈ ਤੁਹਾਨੂੰ ਕਲਰ ਨਹੀਂ ਪਸੰਦ, ਤੁਸੀਂ ਕਲਰ ਆਪਣੀ ਚੁਆਇਸ ਦੇ ਅਕੋਰਡਿੰਗ ਬਣਾ ਸਕਦੇ ਹੋ, ਠੀਕ ਹੈ ਜੀ। ਅਗਰ ਕਲਰ ਪਸੰਦ ਹੈ, ਡਿਜ਼ਾਈਨ ਨਹੀਂ ਪਸੰਦ, ਤੁਸੀਂ ਡਿਜ਼ਾਈਨ ਆਪਣੀ ਅਕੋਰਡਿੰਗ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਨਾਲ ਹੀ ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਸੂਟ ਪਸੰਦ ਹੈ ਜਾਂ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਨਾ। ਪਲੀਜ਼ WhatsApp ਤੇ ਹੀ ਮੈਸੇਜ ਕਰਿਆ ਕਰੋ ਐਂਡ ਸਾਨੂੰ ਸਿੰਪਲ ਕਾਲ ਨਾ ਕਰਿਆ ਕਰੋ, ਠੀਕ ਹੈ ਜੀ। ਕਾਫੀ ਸਾਰੇ ਫੋਨ ਕਾਲ ਆਉਂਦੇ ਜਿਹੜੇ ਸਾਰਾ ਦਿਨ ਦੇ ਵਿੱਚ ਅਟੈਂਡ ਕਰਨੇ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੇ ਨੇ, ਠੀਕ ਹੈ ਜੀ। ਐਂਡ ਇੱਕ ਗੱਲ ਹੋਰ ਸਪੈਸ਼ਲੀ ਭੈਣਾਂ ਨੂੰ ਰਿਕੁਐਸਟ ਹੈ, ਭੈਣੋ, ਅਗਰ ਤੁਹਾਡੀ ਕਾਲ ਕਦੀ ਨਹੀਂ ਅਟੈਂਡ ਹੁੰਦੀ ਤਾਂ ਪਲੀਜ਼ ਇਸ ਚੀਜ਼ ਲਈ ਮੈਂ ਸੌਰੀ ਕਹਿੰਦੀ ਹਾਂ, ਕਿਉਂਕਿ ਬਹੁਤ ਜ਼ਿਆਦਾ ਬਿਜ਼ੀ ਹੁੰਦੇ ਆ ਤੇ ਇੱਕ ਸਾਰਾ ਦਿਨ ਦੇ ਵਿੱਚ ਕਾਲ ਜਿਹੜੀਆਂ ਨਹੀਂ ਇੰਨੀਆਂ ਅਟੈਂਡ ਕੀਤੀਆਂ ਜਾਂਦੀਆਂ, ਬਟ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਹਰੇਕ ਨੂੰ ਆਪਾਂ ਰਿਪਲਾਈ ਜ਼ਰੂਰ ਕਰੀਏ, ਠੀਕ ਹੈ ਜੀ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਦਾ ਪਹਿਲਾ ਸੂਟ, ਬਹੁਤ ਹੀ ਜ਼ਿਆਦਾ ਸੋਹਣਾ। ਐਂਡ ਸਾਡੀਆਂ ਵੀਡੀਓ ਜਿਹੜੀਆਂ ਭੈਣਾਂ ਲਗਾਤਾਰ ਦੇਖਦੀਆਂ, ਉਹਨਾਂ ਸਾਰੀਆਂ ਭੈਣਾਂ ਨੂੰ ਪਤਾ ਹੈ ਕਿ ਇਹ ਵਾਲੇ ਸੂਟ ਜਿਹੜੇ ਸਾਡੇ ਕਾਫੀ ਜ਼ਿਆਦਾ ਬਣ ਰਹੇ ਨੇ। ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਇਵੇਂ ਦਾ ਡਿਜ਼ਾਈਨ ਦਿਖਾਇਆ ਸੀ ਸੇਮ ਹੀ, ਤਾਂ ਇਹ ਇੰਨੇ ਕੁ ਜ਼ਿਆਦਾ ਸਾਡਾ ਇਹ ਡਿਜ਼ਾਈਨ ਜਿਹੜਾ ਪਸੰਦ ਕੀਤਾ ਗਿਆ, ਸਾਨੂੰ ਪਤਾ ਹੀ ਨਹੀਂ ਵੀ ਇਹ ਕਿੰਨਾ ਕੁ ਸੂਟ ਸਾਡਾ ਰੈਡੀ ਹੋ ਰਿਹਾ। ਹਜੇ ਕੁਝ ਰੈਡੀ ਹੋ ਕੇ ਚਲਾ ਗਿਆ, ਕੁਝ ਰੈਡੀ ਹੋ ਰਹੇ ਨੇ, ਕੁਝ ਆਪਾਂ ਤੁਹਾਨੂੰ ਨਹੀਂ ਦਿਖਾਉਂਦੇ ਹੈਗੇ, ਕਿਉਂਕਿ ਬਾਰ-ਬਾਰ ਇੱਕ ਹੀ ਡਿਜ਼ਾਈਨ ਨੂੰ ਦਿਖਾਈ ਜਾਣਾ, ਤੁਹਾਨੂੰ ਅਸੀਂ ਪਰੇਸ਼ਾਨ ਨਾ ਕਰੀਏ, ਠੀਕ ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ, ਹਰ ਵਾਰ ਦੀ ਤਰ੍ਹਾਂ ਉਸੇ ਤਰੀਕੇ ਨਾਲ ਹੀ ਅਸੀਂ ਪੈਚ ਲਗਾ ਕੇ ਮਹਿਰੂਨ ਕਲਰ ਦਾ ਉੱਪਰ ਸਾਰਾ ਹੈਂਡ ਵਰਕ ਜਿਹੜਾ ਕੀਤਾ ਹੋਇਆ, ਠੀਕ ਹੈ ਜੀ। ਇਹਦੇ ਵਿੱਚ ਕੋਈ ਵੀ ਆਪਾਂ ਆਰੀ ਮਸ਼ੀਨ ਨਹੀਂ ਲਗਾਈ ਹੈਗੀ, ਪ੍ਰੋਪਰ ਹੈਂਡ ਵਰਕ ਹੈ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਰਹਿਣਗੀਆਂ ਆਪਣੀਆਂ ਬਾਜ਼ੂ, ਬਹੁਤ ਹੀ ਪਿਆਰੀਆਂ ਜੀਆਂ। ਬਾਜ਼ੂ ਦੇ ਉੱਪਰ ਕਾਫੀ ਹੈਵੀ ਕੰਮ ਹੈ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਇਧਰ ਫਲਾਰ ਦੇ ਵਿੱਚ ਵੀ ਆਪਾਂ ਪੈਚ ਲਗਾਇਆ ਹੋਇਆ, ਅੱਗੇ ਫਰੰਟ ਤੇ ਵੀ ਪੈਚ ਰਹੇਗਾ। ਬਹੁਤ ਪਿਆਰਾ ਜਿਹਾ ਸਾਡਾ ਜਿਹੜਾ ਵਰਕ ਹੋਇਆ ਹੋਇਆ ਐਂਡ ਬਹੁਤ ਹੀ ਪਿਆਰਾ ਜਿਹਾ ਕਲਰ ਜਿਹੜਾ ਕੰਟਰਾਸਟ ਉਹ ਬਣਿਆ ਹੋਇਆ, ਠੀਕ ਹੈ ਜੀ। ਲਓ ਜੀ, ਚੈੱਕ ਕਰੋ, ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਸਿੱਪੀ ਦਾ ਕੰਮ ਮਿਲੇਗਾ, ਘੇਰੇ ਦੇ ਉੱਪਰ ਵਰਕ ਮਿਲੇਗਾ ਐਂਡ ਜੋ ਨੈਕ ਦੇ ਉੱਪਰ ਬਣਿਆ ਹੋਇਆ ਡਿਜ਼ਾਈਨ ਸੇਮ ਹੀ ਆਪਾਂ ਘੇਰੇ ਦੇ ਉੱਪਰ ਕੀਤਾ ਹੋਇਆ, ਠੀਕ ਹੈ ਜੀ। ਲਓ ਜੀ, ਹੁਣ ਗੱਲ ਕਰਦੇ ਹਾਂ ਆਪਾਂ ਸਟਿਚਿੰਗ ਬਾਰੇ। ਸਟਿਚਿੰਗ ਤੁਸੀਂ ਦੇਖਦੇ ਹੋ ਸਾਡੀ ਹਮੇਸ਼ਾ ਹੀ ਬਹੁਤ ਹੀ ਪਿਆਰੀ ਜੀ ਫਿਨਿਸ਼ਿੰਗ ਦੇ ਨਾਲ ਆਪਾਂ ਸਟਿਚਿੰਗ ਕੀਤੀ ਹੁੰਦੀ ਹੈ। ਦੇਖੋ ਜੀ, ਅਸੀਂ ਜਿੰਨੇ ਵੀ ਸੂਟ ਰੈਡੀ ਕਰਦੇ ਹਾਂ, ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਆਪਾਂ ਉਹਨੂੰ ਅੱਛੀ ਸਟਿਚਿੰਗ ਕਰੀਏ, ਠੀਕ ਹੈ ਜੀ। ਕਈ ਵਾਰ ਇਦਾਂ ਹੁੰਦਾ ਕਿ ਆਪਾਂ ਸੂਟ ਮਹਿੰਗਾ ਲੈ ਲੈਂਦੇ ਹਾਂ, ਬਟ ਸਟਿਚਿੰਗ ਪਿੱਛੇ ਆਪਾਂ ਨੂੰ ਇੱਦਾਂ ਹੁੰਦਾ ਕਿ ਸਟਿਚਿੰਗ ਥੋੜੀ ਜ਼ਿਆਦਾ ਏ, ਆਪਾਂ ਘੱਟ ਪ੍ਰਾਈਸ ਦੀ ਸਟਿਚਿੰਗ ਕਰਵਾ ਲਈਏ। ਦੇਖੋ, ਉੱਥੇ ਕਿਤੇ ਨਾ ਕਿਤੇ ਆਪਾਂ ਆਪਣੇ ਸੂਟ ਦਾ ਜਿਹੜਾ ਕੰਮ ਹੈ ਉਹ ਖਰਾਬ ਕਰ ਲੈਂਦੇ ਹਾਂ, ਠੀਕ ਹੈ ਜੀ। ਇਸ ਕਰਕੇ ਸਟਿਚਿੰਗ ਦੇ ਵਿੱਚ ਕੋਈ ਕੰਜੂਸੀ ਨਾ ਕਰਿਆ ਕਰੋ। ਬਾਕੀ ਕਹਿੰਦੇ ਜਿੰਨਾ ਗੁੜ ਪਾਓਗੇ ਓਨਾ ਮਿੱਠਾ। ਜਿਵੇਂ ਦੀ ਤੁਸੀਂ ਪ੍ਰਾਈਸ ਲਗਾਓਗੇ, ਸੂਟ ਦੇ ਪੈਸੇ ਲਗਾਓਗੇ, ਉਹਦੇ ਹਿਸਾਬ ਨਾਲ ਤੁਹਾਡਾ ਸੂਟ ਰੈਡੀ ਹੋਏਗਾ, ਠੀਕ ਹੈ ਜੀ। ਲਓ ਜੀ, ਬਹੁਤ ਹੀ ਪਿਆਰੀ ਸਟਿਚਿੰਗ ਹੋਈ ਹੋਈ। ਬੈਕ ਫਰੰਟ ਤੇ ਵੀ ਆਪਾਂ ਇਸੇ ਤਰੀਕੇ ਨਾਲ ਛੋਟੀ ਜਿਹੀ ਜਿਹੜੀ ਲੇਸ ਉਹ ਦਿੱਤੀ ਹੋਈ ਹੈ, ਜੋ ਕਿ ਸਾਡਾ ਸੂਟ ਉਹਦੇ ਨਾਲ ਬਹੁਤ ਪਿਆਰਾ ਲੱਗਦਾ। ਤੇ ਨਾਲ ਇਸ ਤਰ੍ਹਾਂ ਰੱਖੀ ਹੋਈ ਜੀ ਆਪਾਂ ਸਲਵਾਰ, ਸਲਵਾਰ ਦੇ ਉੱਪਰ ਵੀ ਵਰਕ ਕੀਤਾ ਹੋਇਆ। ਤੇ ਨਾਲ ਆਪਾਂ ਹਮੇਸ਼ਾ ਦੀ ਤਰ੍ਹਾਂ ਰੱਖਿਆ ਹੋਇਆ ਪਿਓਰ ਕਮਲ ਚਨੌਨ ਦਾ ਦੁਪੱਟਾ, ਜੋ ਕਿ ਪੂਰਾ ਖੁੱਲਾ ਡੁੱਲਾ ਹੈ।
ਇਸ ਤਰੀਕੇ ਦੇ ਨਾਲ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਇਸ ਤਰੀਕੇ ਨਾਲ ਚਾਰਾਂ ਕੋਨਿਆਂ ਦੇ ਉੱਪਰ ਇਸ ਤਰ੍ਹਾਂ ਤੁਹਾਨੂੰ ਫਲਾਵਰ ਮਿਲਣਗੇ, ਠੀਕ ਹੈ ਜੀ। ਫੋਰ ਸਾਈਡ ਤੁਹਾਨੂੰ ਵਰਕ ਮਿਲੇਗਾ। ਬੜਾ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੈ। ਕੋਈ ਇਹ ਡਾਰਕ ਨਹੀਂ ਹੈਗਾ ਜ਼ਿਆਦਾ ਕਿ ਆਪਾਂ ਕਹਿ ਦਈਏ ਕਿ ਬਹੁਤ ਜ਼ਿਆਦਾ ਬ੍ਰਾਈਟ ਹੈ, ਸਾਡੀਆਂ ਅੱਖਾਂ 'ਚ ਪੈਂਦਾ ਇਹ ਸ਼ੇਡ, ਵੀ ਇਸ ਦੇ ਨਾਲ ਕੋਈ ਕਲਰ ਕੰਟਰਾਸਟ ਬਣ ਨਹੀਂ ਰਿਹਾ। ਬਹੁਤ ਪਿਆਰਾ ਜਿਹਾ ਲਾਈਟ ਐਂਡ ਡਾਰਕ the colour combination ਬਣਿਆ ਹੋਇਆ। ਤੁਸੀਂ ਦੇਖੋ, ਕਿਸੇ ਵੀ ਪਾਰਟੀ ਫੰਕਸ਼ਨ ਦੇ ਉੱਪਰ ਤੁਸੀਂ ਵੇਅਰ ਕਰ ਸਕਦੇ ਹੋ, ਕਿਸੇ ਆਪਣੇ ਖਾਸ ਫੰਕਸ਼ਨ ਦੇ ਉੱਪਰ ਤੁਸੀਂ ਵੇਅਰ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਜਿਹੜਾ ਆਪਣੇ ਦੁਪੱਟੇ ਤੇ ਵੀ ਬਣਿਆ ਹੋਇਆ ਐਂਡ ਕਲਰ ਕੰਟਰਾਸਟ ਦਾ ਤੁਸੀਂ ਪੁੱਛੋ ਨਾ, ਬਹੁਤ ਪਿਆਰਾ ਜਿਹਾ, ਠੀਕ ਹੈ ਜੀ। ਬਾਕੀ ਅਗਰ ਤੁਹਾਡਾ ਮਹਿਰੂਨ ਨਾਲ ਨਹੀਂ ਤੁਹਾਡਾ ਦਿਲ ਕਰਦਾ ਸੂਟ ਰੈਡੀ ਕਰਨ, ਤੁਸੀਂ ਇਹਦੇ ਨਾਲ ਰਸਟ ਕਲਰ ਵੀ ਕਰਵਾ ਸਕਦੇ ਹੋ, ਕਾਫੀ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਕਾਫੀ ਸਾਰੇ ਸ਼ੇਡਸ ਨੇ ਜੋ ਤੁਸੀਂ ਇਹਦੇ ਨਾਲ ਕਲਰ ਕੰਟਰਾਸਟ ਜਿਹੜਾ ਕਰਵਾ ਸਕਦੇ ਹੋ, ਠੀਕ ਹੈ ਜੀ। ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਕੰਮ ਕਰਨ ਲਈ ਬੈਠੇ ਹਾਂ। ਜਿਵੇਂ ਤੁਸੀਂ ਸਾਨੂੰ ਦੱਸੋਗੇ, ਆਪਾਂ ਉਹਦੇ ਅਕੋਰਡਿੰਗ ਹੀ ਕੰਮ ਕਰਾਂਗੇ, ਠੀਕ ਹੈ ਜੀ। ਲਓ ਜੀ, ਸਕਰੀਨ ਦੇ ਉੱਪਰ ਆਪਣਾ WhatsApp number ਜਿਹੜਾ ਸ਼ੋਅ ਹੋ ਰਿਹਾ, ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ, ਜਿਹੜੀਆਂ ਭੈਣਾਂ ਨਵੀਆਂ ਆਈਆਂ ਨੇ, ਤੁਸੀਂ ਸਾਡੇ ਤੋਂ WhatsApp ਤੇ ਫੋਟੋ ਭੇਜ ਕੇ ਸਾਡੇ ਤੋਂ ਪ੍ਰਾਈਸ ਜਿਹੜੀ ਲੈ ਸਕਦੇ ਹੋ। ਲਓ ਜੀ, ਦੁਪੱਟਾ ਤੁਹਾਨੂੰ ਪ੍ਰੋਪਰ ਖੁੱਲਾ ਡੁੱਲਾ ਮਿਲੇਗਾ, ਫਿਨਿਸ਼ਿੰਗ ਦੇ ਨਾਲ ਮਿਲੇਗਾ। ਇਸ ਤਰੀਕੇ ਨਾਲ ਫਿਨਿਸ਼ਿੰਗ ਪੱਟੀ ਸਾਡੇ ਦੁਪੱਟੇ ਤੇ ਹਮੇਸ਼ਾ ਹੁੰਦੀ ਹੈ, ਜੋ ਕਿ ਤੁਹਾਡੇ ਦੁਪੱਟਾ ਜਿਹੜਾ ਸਿਰ ਦੇ ਉੱਪਰ ਆਰਾਮ ਨਾਲ ਟਿਕਿਆ ਰਹੇ। ਲਓ ਜੀ, ਹੁਣ ਆਪਾਂ ਫੈਬਰਿਕ ਬਾਰੇ ਤੁਹਾਨੂੰ ਦੱਸ ਦਈਏ। ਫੈਬਰਿਕ ਬਾਰੇ ਤਾਂ ਦੱਸ ਰਹੇ ਹਾਂ ਕਿਉਂਕਿ ਕੁਝ ਭੈਣਾਂ ਸਾਡੇ ਕੋਲ ਨਵੀਆਂ ਆਉਂਦੀਆਂ ਨੇ, ਤਾਂ ਉਹ ਸਾਨੂੰ ਅਲੱਗ ਤੋਂ ਫਿਰ ਫੈਬਰਿਕ ਬਾਰੇ ਪੁੱਛਦੇ। ਫੈਬਰਿਕ ਜਿਹੜੇ ਬਹੁਤ ਹੀ ਵਧੀਆ ਜ਼ਫੀਰਾ ਸਿਲਕ ਆਪਾਂ ਰੱਖੀ ਹੋਈ ਹੈ, ਬਹੁਤ ਫਾਈਨ ਕੁਆਲਿਟੀ ਦੀ, ਸਭ ਤੋਂ ਵਧੀਆ ਵਾਲੀ ਕੁਆਲਿਟੀ ਆਪਾਂ ਇੱਥੇ ਲਗਾਈ ਹੋਈ ਹੈ, ਕੋਈ ਸੈਮੀ ਨਹੀਂ ਲਗਾਈ। ਦੇਖੋ, ਬਹੁਤ ਸਾਰੀਆਂ ਕੁਆਲਿਟੀਆਂ ਆਉਂਦੀਆਂ ਨੇ, ਬਟ ਆਪਾਂ ਕਦੀ ਹਲਕੀ ਕੁਆਲਿਟੀ ਨਹੀਂ ਲਗਾਉਂਦੇ ਹੈਗੇ ਆਪਣੇ ਸੂਟ ਦੇ ਉੱਪਰ, ਠੀਕ ਹੈ ਜੀ। ਜਦੋਂ ਤੁਸੀਂ ਇੰਨਾ ਪਿਆਰਾ ਸੂਟ ਬਣਾ ਰਹੇ ਹੋ ਤਾਂ ਸਾਡਾ ਵੀ ਇਹੀ ਫਰਜ਼ ਬਣਦਾ ਕਿ ਤੁਹਾਨੂੰ ਅੱਛੀ ਕੁਆਲਿਟੀ ਦੇ ਉੱਪਰ ਸੂਟ ਜਿਹੜਾ ਰੈਡੀ ਕਰਕੇ ਦਈਏ। ਲਓ ਜੀ, ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਵੀ ਬਹੁਤ ਪਿਆਰਾ ਐਂਡ ਵਰਕ ਦੀ ਤਾਂ ਤੁਸੀਂ ਕੋਈ ਗੱਲ ਪੁੱਛੋ ਹੀ ਨਾ, ਬਹੁਤ ਸੋਹਣਾ ਡਿਟੇਲਿੰਗ ਦੇ ਨਾਲ ਕੰਮ ਹੋਇਆ ਹੈ, ਤੁਸੀਂ ਦੇਖ ਸਕਦੇ ਹੋ, ਬੜਾ ਹੀ ਪਿਆਰਾ ਜਿਹਾ। ਦੇਖੋ, ਅਗਰ ਵੈਲਵਟ ਦੀ ਆਪਾਂ ਗੱਲ ਕਰੀਏ ਤਾਂ ਵੈਲਵਟ ਦੇ ਉੱਪਰ ਜ਼ਿਆਦਾ ਦਬਕੇ ਨਾਲ ਹੀ ਜਿਹੜੀ ਲੁੱਕ ਵਧੀਆ ਆਉਂਦੀ ਹੈ, ਠੀਕ ਹੈ ਜੀ। ਇਸ ਕਰਕੇ ਆਪਾਂ ਇਹਦੇ ਵਿੱਚ ਥੋੜਾ ਸਿੱਪੀ ਘੱਟ ਲਗਾਉਂਦੇ ਆ, ਕਿਉਂਕਿ ਸਿੱਪੀ ਜਿਹੜੀ ਵਿੱਚ ਜ਼ਿਆਦਾ ਖੁੱਭ ਜਾਂਦੀ ਹੈ, ਇਸ ਕਰਕੇ ਆਪਾਂ ਦਬਕਾ ਜ਼ਿਆਦਾ ਇਸਤੇਮਾਲ ਕਰਦੇ ਹਾਂ, ਕਟਦਾਨਾ, ਠੀਕ ਹੈ ਜੀ। ਲਓ ਜੀ, ਕੰਮ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕੰਮ ਘੇਰੇ ਦੇ ਉੱਪਰ ਹੈ, ਬੜਾ ਹੀ ਪਿਆਰਾ ਜਿਹਾ ਕੰਮ ਹੋਇਆ ਹੋਇਆ, ਤੁਸੀਂ ਦੇਖੋ ਇਸ ਤਰੀਕੇ ਦੇ ਨਾਲ। ਲਓ ਜੀ, ਹੈਵੀ ਨੈਕ ਬਣਿਆ ਹੋਇਆ, ਸੈਂਟਰ ਪੈਨਲ ਰਹੇਗਾ। ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਇਸ ਤਰੀਕੇ ਨਾਲ ਬੂਟੀ ਮਿਲੇਗੀ, ਛੋਟੀ ਐਂਡ ਵੱਡੀ, ਦੇਖ ਸਕਦੇ ਹੋ ਤੁਸੀਂ। ਐਂਡ ਬੜਾ ਹੀ ਪਿਆਰਾ ਜਿਹਾ ਕੰਮ ਆਪਣੀਆਂ ਬਾਹਾਂ ਦੇ ਉੱਪਰ ਹੋਇਆ ਹੋਇਆ, ਮੋਰਨੀਆਂ ਬਣੀਆਂ ਹੋਈਆਂ ਨੇ ਜੀ ਆਪਣੀਆਂ ਬਾਜ਼ੂ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਕੰਮ ਹੈ ਐਂਡ ਸਾਫ ਸੁਥਰਾ ਕੰਮ ਹੈ, ਤੁਸੀਂ ਦੇਖ ਰਹੇ ਹੋ, ਬਹੁਤ ਹੀ ਪਿਆਰੀ ਫਿਨਿਸ਼ਿੰਗ ਹੈ ਜੀ ਕੰਮ ਦੀ। ਲਓ ਜੀ, ਲਓ ਜੀ, ਚੈੱਕ ਕਰੋ। ਦੇਖੋ ਜੀ, ਸੂਟ ਤੇ ਆਪਾਂ ਹਰ ਕਿਤੋਂ ਬਣਾ ਲੈਂਦੇ ਆ, ਠੀਕ ਹੈ, ਇਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਬੁਟੀਕ ਨੇ, ਆਨਲਾਈਨ ਕੰਮ ਬਹੁਤ ਜ਼ਿਆਦਾ ਚੱਲ ਰਿਹਾ। ਇਸ ਕਰਕੇ ਸਾਨੂੰ ਕਾਫੀ ਭੈਣਾਂ ਸਾਨੂੰ ਹੋਰ ਸੂਟਾਂ ਨਾਲ ਕੰਪੈਰੀਜ਼ਨ ਕਰ ਦਿੰਦੇ ਕਿ ਉਹਨਾਂ ਦਾ ਸੂਟ ਇੰਨੀ ਪ੍ਰਾਈਸ 'ਚ ਬਣ ਰਿਹਾ। ਦੇਖੋ, ਜਿੱਥੋਂ ਤੁਹਾਡਾ ਸਸਤਾ ਬਣਦਾ ਤੁਸੀਂ ਜ਼ਰੂਰ ਬਣਾਓ, ਬਟ ਕੰਮ ਨੂੰ ਜੇ ਅਗਰ ਤੁਸੀਂ ਪ੍ਰਾਈਸ ਨੂੰ ਕੰਪੈਰੀਜ਼ਨ ਕਰਦੇ ਹੋ ਤਾਂ ਪਲੀਜ਼ ਕੰਮ ਨੂੰ ਵੀ, ਵਰਕ ਨੂੰ ਵੀ, ਫੈਬਰਿਕ ਨੂੰ ਵੀ ਕੰਪੈਰੀਜ਼ਨ ਕਰਿਆ ਕਰੋ ਕਿ ਸਾਡਾ ਫੈਬਰਿਕ ਕਿਵੇਂ ਦਾ, ਸਾਡਾ ਵਰਕ ਕਿਵੇਂ ਦਾ, ਠੀਕ ਹੈ ਜੀ। ਇੰਨੀ ਨੇੜੇ ਤੋਂ ਵਰਕ ਤੁਹਾਨੂੰ ਕੋਈ ਨਹੀਂ ਦਿਖਾਉਂਦਾ, ਮੈਂ ਗਾਰੰਟੀ ਨਾਲ ਕਹਿੰਦੀ ਹਾਂ, ਜਿੰਨਾ ਵਰਕ ਅਸੀਂ ਤੁਹਾਨੂੰ ਨੇੜੇ ਤੋਂ ਦਿਖਾ ਰਹੇ ਹਾਂ ਵੀ ਇੱਕ ਇੱਕ ਚੀਜ਼ ਤੁਹਾਨੂੰ ਪਤਾ ਲੱਗ ਰਹੀ ਹੋਏਗੀ ਵੀ ਕੀ ਅਸੀਂ ਸੂਟ ਦੇ ਵਿੱਚ ਜਿਹੜਾ ਮਟੀਰੀਅਲ ਐਡ ਔਨ ਕੀਤਾ ਹੋਇਆ। ਬਿਲਕੁਲ ਨੇੜੇ ਤੋਂ ਤੁਸੀਂ ਕੰਮ ਨੂੰ ਚੈੱਕ ਕਰੋ, ਕੰਮ ਦੀ ਫਿਨਿਸ਼ਿੰਗ ਚੈੱਕ ਕਰੋ, ਠੀਕ ਹੈ ਜੀ। ਲਓ ਜੀ, ਲਓ ਜੀ, ਬਹੁਤ ਹੀ ਪਿਆਰਾ ਜਿਹਾ ਕੰਮ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਆਪਾਂ ਫੁੱਲ ਗਾਰੰਟੀ ਨਾਲ ਤੁਹਾਨੂੰ ਦੱਸ ਰਹੇ ਹਾਂ ਕਿ ਫੁੱਲ ਪਿਓਰ ਆਪਾਂ ਵੈਲਵਟ ਇੱਥੇ ਲਗਾਈ ਹੋਈ, ਕੋਈ ਸੈਮੀ ਨਹੀਂ ਲਗਾਈ ਹੋਈ, ਠੀਕ ਹੈ ਜੀ। ਸੈਮੀ ਦੀ ਤੁਹਾਨੂੰ ਇਹਦੇ ਉੱਪਰ ਜਿਹੜਾ ਤੁਹਾਨੂੰ ਦੱਸਿਆ ਵੀ ਤੁਹਾਨੂੰ ਕੁਆਲਿਟੀ ਦਾ ਪਤਾ ਲੱਗ ਜਾਏਗਾ। ਜਿੰਨੀ ਆਪਾਂ ਵੀਡੀਓ ਨੇੜੇ ਤੋਂ ਦਿਖਾ ਰਹੇ, ਤੁਹਾਨੂੰ ਉਹਦੀ ਕੁਆਲਿਟੀ ਵਰਕ the and fabric ਦੀ ਵੀ ਪਤਾ ਲੱਗੇਗੀ, ਠੀਕ ਹੈ ਜੀ। ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰੋ, ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੋਇਆ, ਠੀਕ ਹੈ ਜੀ। ਹਲਕਾ ਜਿਹਾ ਆਪਾਂ ਇੱਥੇ ਫਰੋਜ਼ੀ ਕਲਰ ਜਿਹੜਾ ਐਡ ਔਨ ਕੀਤਾ ਹੋਇਆ, ਜੋ ਕਿ ਸਾਡੇ ਸੂਟ ਦੇ ਵਿੱਚ ਕਲਰ ਕੰਟਰਾਸਟ ਆਪਾਂ ਕੀਤਾ ਹੋਇਆ, ਠੀਕ ਹੈ ਜੀ। ਇਹਦੇ ਮੋਰਨੀਆਂ ਦੇ ਵਿੱਚ ਵੀ ਆਪਾਂ ਥ੍ਰੈਡ ਐਡ ਕੀਤਾ ਹੋਇਆ, ਦੇਖ ਸਕਦੇ ਹੋ, ਬੜਾ ਹੀ ਪਿਆਰਾ ਜਿਹਾ ਲੱਗ ਰਿਹਾ ਜੀ ਇਹ ਵਾਲਾ ਕਲਰ। ਐਂਡ ਇਸ ਤਰੀਕੇ ਨਾਲ ਆਪਾਂ ਸਟਿਚਿੰਗ ਦੇ ਵਿੱਚ ਫਿਨਿਸ਼ਿੰਗ ਪੱਟੀ ਜਿਹੜੀ ਦਿੱਤੀ ਹੋਈ ਹੈ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਹੋਪ ਕਿ ਸਾਡੀਆਂ ਭੈਣਾਂ ਨੂੰ ਵੀ ਪਸੰਦ ਆਏਗਾ ਐਂਡ ਜਿਸ ਭੈਣ ਲਈ ਆਪਾਂ ਰੈਡੀ ਕੀਤਾ ਉਹਨਾਂ ਨੂੰ ਵੀ ਪਸੰਦ ਆਏਗਾ। ਕਾਫੀ ਭੈਣਾਂ ਤਾਂ ਸਾਡੇ ਤੇ ਹੀ ਛੱਡ ਦਿੰਦੀਆਂ ਕਿ ਅਮਨ, ਅਸੀਂ ਤੁਹਾਡੇ ਤੇ ਛੱਡਿਆ ਹੋਇਆ, ਤੁਸੀਂ ਕੁਝ ਮਰਜ਼ੀ ਬਣਾ ਦਿਓ, ਠੀਕ ਹੈ ਜੀ। ਜਦੋਂ ਸਾਨੂੰ ਭੈਣਾਂ ਕਹਿ ਦਿੰਦੀਆਂ ਕਿ ਕੁਝ ਮਰਜ਼ੀ ਬਣਾ ਦਿਓ, ਫਿਰ ਆਪਾਂ ਵੀ ਕੋਈ ਕਮੀ ਨਹੀਂ ਛੱਡਦੇ ਹੈਗੇ ਤੁਹਾਡੇ ਸੂਟ ਦੇ ਵਿੱਚ। ਲਓ ਜੀ, ਇਸ ਤਰੀਕੇ ਨਾਲ ਰਹੇਗੀ ਆਪਣੀ ਬਾਟਮ। ਬਾਟਮ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੇਗਾ ਇਸ ਤਰੀਕੇ ਦੇ ਨਾਲ। ਬਹੁਤ ਹੈਵੀ ਕੰਮ ਕੀਤਾ ਹੋਇਆ ਜੀ ਸਲਵਾਰ ਦੇ ਉੱਪਰ ਵੀ, ਠੀਕ ਹੈ। ਤੁਸੀਂ ਟਰਾਊਜ਼ਰ ਬਣਾ ਸਕਦੇ ਹੋ, ਸ਼ਰਾਰਾ, ਗਰਾਰਾ, ਜੋ ਤੁਹਾਡਾ ਦਿਲ ਕਰੇ ਤੁਸੀਂ ਬਣਾ ਸਕਦੇ ਹੋ। ਲਓ ਜੀ, ਇਸ ਤਰੀਕੇ ਨਾਲ ਆਪਾਂ ਰੱਖਿਆ ਹੋਇਆ ਜੀ ਇੱਕ ਸ਼ਾਲ ਨਾਲ ਵੈਲਵਟ ਦਾ, ਬਿਲਕੁਲ ਫੁੱਲ ਪਿਓਰ ਵੈਲਵਟ ਹੈ। ਕਾਫੀ ਵੱਡਾ ਸ਼ਾਲ ਹੈ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ, ਠੀਕ ਹੈ। ਫੋਰ ਸਾਈਡ ਆਪਣੇ ਸ਼ਾਲ ਦੇ ਉੱਪਰ ਕੰਮ ਰਹੇਗਾ। ਫੈਬਰਿਕ ਦੀ ਅਗਰ ਗੱਲ ਕਰੀਏ ਤਾਂ ਬਿਲਕੁਲ ਫੁੱਲ ਪਿਓਰ ਵੈਲਵਟ ਆਪਾਂ ਇੱਥੇ ਲਗਾਈ ਹੋਈ ਹੈ, ਕੋਈ ਸੈਮੀ ਵੈਲਵਟ ਨਹੀਂ ਲਗਾਈ ਹੋਈ, ਠੀਕ ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਦੇਖ ਸਕਦੇ ਹੋ ਤੁਸੀਂ ਐਂਡ ਪੂਰੇ ਸ਼ਾਲ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ, ਠੀਕ ਹੈ ਜੀ। ਬਹੁਤ ਸੋਹਣਾ ਕੰਮ ਜਿਹੜਾ ਕੀਤਾ ਹੋਇਆ। ਚਲੋ ਜੀ, ਫੋਰ ਸਾਈਡ ਤੁਹਾਨੂੰ ਇਸ ਤਰੀਕੇ ਨਾਲ ਵਰਕ ਮਿਲੇਗਾ। ਜਿਵੇਂ ਸੈਂਟਰ ਪੈਨਲ ਦੇ ਵਿੱਚ ਆਪਾਂ ਕੰਮ ਕੀਤਾ, ਉਹੀ ਆਪਾਂ ਆਪਣੇ ਵੈਲਵਟ ਸਟਾਲ ਦੇ ਉੱਪਰ ਕੰਮ ਕੀਤਾ ਐਂਡ ਇਸ ਤਰੀਕੇ ਨਾਲ ਤੁਹਾਨੂੰ ਫਿਨਿਸ਼ਿੰਗ ਪੱਟੀ ਮਿਲੇਗੀ, ਠੀਕ ਹੈ ਜੀ। ਦੇਖੋ, ਕਾਫੀ ਸਾਰਾ ਟਾਈਮ ਲੱਗਦਾ ਇਹਦੇ ਉੱਪਰ ਜਿੱਦਾਂ ਆਪਾਂ ਫਿਨਿਸ਼ਿੰਗ ਪੱਟੀ, ਔਰ ਵੈਲਵਟ ਦੇ ਸੂਟ ਦੀ ਅਗਰ ਆਪਾਂ ਗੱਲ ਕਰੀਏ ਤਾਂ ਵੈਲਵਟ ਦੇ ਸੂਟ ਦੇ ਉੱਪਰ ਨਾਰਮਲ ਸੂਟ ਦੇ ਨਾਲੋਂ ਕਾਫੀ ਜ਼ਿਆਦਾ ਸਮਾਂ ਲੱਗ ਜਾਂਦਾ, ਠੀਕ ਹੈ ਜੀ। ਬਾਕੀ ਤੁਸੀਂ ਸਾਡੀ ਸਟਿਚਿੰਗ ਦੇਖਦੇ ਹੋ, ਫਿਨਿਸ਼ਿੰਗ ਪੱਟੀਆਂ ਵਗੈਰਾ ਲਗਾ ਕੇ ਆਪਾਂ ਕਰਦੇ ਆ, ਕੋਈ ਨਾਰਮਲ ਕੰਮ ਨਹੀਂ ਹੈਗਾ ਜੀ। ਜਿੱਥੇ ਅਸੀਂ ਸਿੰਪਲ ਸੂਟ ਨੂੰ ਦਿਨ ਦੇ ਵਿੱਚ ਤਿੰਨ ਸੂਟ ਜਾਂ ਚਾਰ ਸੂਟ ਬਣਦੇ ਨੇ, ਉੱਥੇ ਸਾਡੇ ਦੋ ਸੂਟ ਹੀ ਬਣਦੇ ਨੇ, ਠੀਕ ਹੈ ਜੀ, ਕਿਉਂਕਿ ਕਾਫੀ ਸਮਾਂ ਲੱਗਦਾ ਜੀ ਇਹਨਾਂ ਚੀਜ਼ਾਂ ਨੂੰ ਰੈਡੀ ਕਰਨ ਨੂੰ। ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ ਐਂਡ ਜ਼ਰੂਰੀ ਨਹੀਂ ਕਿ ਆਪਾਂ ਤੁਹਾਨੂੰ ਜੋ ਕਲਰ ਦਿਖਾ ਰਹੇ ਤੁਸੀਂ ਉਸੇ ਕਲਰ ਦੇ ਉੱਪਰ ਰੈਡੀ ਕਰਨਾ, ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਐਂਡ ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਆਪਾਂ ਤੁਹਾਨੂੰ ਪਿਓਰ ਵੈਲਵਟ ਦੇ ਉੱਪਰ ਦਿਖਾਇਆ, ਤੁਸੀਂ ਇਸ ਨੂੰ ਪਿਓਰ ਸਿਲਕ ਦੇ ਉੱਪਰ, ਪਿਓਰ ਕਰੇਪ ਦੇ ਉੱਪਰ, ਠੀਕ ਹੈ ਜੀ, ਸੈਮੀ ਦੇ ਉੱਪਰ ਐਂਡ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਸਿਰਫ ਕਾਟਨ ਨੂੰ ਛੱਡ ਕੇ, ਠੀਕ ਹੈ ਜੀ। ਲਓ ਜੀ, ਆਪਾਂ ਤੁਹਾਡਾ ਜਿਹੜਾ ਕੰਮ ਹੈ ਤੁਹਾਡੀ ਚੁਆਇਸ ਦੇ ਅਕੋਰਡਿੰਗ ਕਰਨਾ। ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ ਤੇ ਨਾਲ ਹੀ ਆਪਾਂ ਇਹਦੇ ਇੱਕ ਦੁਪੱਟਾ ਰੈਡੀ ਕੀਤਾ ਹੋਇਆ, ਦੇਖੋ ਜੀ।
ਇਸ ਤਰੀਕੇ ਨਾਲ ਆਪਾਂ ਫਰੋਜ਼ੀ ਕਲਰ ਦਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਹੋਇਆ। ਜਦੋਂ ਆਪਾਂ ਵੈਲਵਟ ਦੇ ਨਾਲ ਕਲਰ ਕੰਟਰਾਸਟ ਕਰਦੇ ਹਾਂ ਤਾਂ ਬਹੁਤ ਵਧੀਆ ਰਹਿੰਦਾ, ਕਿਉਂਕਿ ਜਿਹੜਾ ਪ੍ਰੋਪਰ ਵੈਲਵਟ ਦੇ ਵਿੱਚ ਅਗਰ ਆਪਾਂ ਪਿਓਰ ਦਾ ਨਾਲ ਦਾ ਕਲਰ ਦਾ ਦੁਪੱਟਾ ਕਰਦੇ ਤਾਂ ਕਲਰ ਪ੍ਰੋਪਰ ਜਿਹੜਾ ਨਹੀਂ ਬਣਦਾ ਹੈਗਾ, ਠੀਕ ਹੈ ਜੀ। ਇਸ ਕਰਕੇ ਆਪਾਂ ਵੈਲਵਟ ਦੇ ਨਾਲ ਹਮੇਸ਼ਾ ਹੀ ਕਲਰ ਕੰਟਰਾਸਟ ਜਿਹੜਾ ਕਰਦੇ ਹੁੰਦੇ ਆ, ਠੀਕ ਹੈ ਜੀ। ਇਸ ਤਰ੍ਹਾਂ ਦੁਪੱਟੇ ਦੇ ਵਿੱਚ ਤੁਹਾਨੂੰ ਵਰਕ ਮਿਲੇਗਾ ਐਂਡ ਫੋਰ ਸਾਈਡ ਤੁਹਾਨੂੰ ਕੱਟ ਵਰਕ ਮਿਲੇਗਾ। ਲਓ ਜੀ, ਜਿਵੇਂ ਜਿਵੇਂ ਤੁਸੀਂ ਸੂਟ ਦਾ ਕਲਰ ਚੇਂਜ ਕਰੋਗੇ, ਉਹਦੇ ਅਕੋਰਡਿੰਗ ਆਪਾਂ ਤੁਹਾਡਾ ਜਿਹੜਾ ਦੁਪੱਟੇ ਦਾ ਕਲਰ ਹੈ ਉਹ ਚੇਂਜ ਕਰ ਦਾਂਗੇ, ਠੀਕ ਹੈ। ਜਿਵੇਂ ਆਪਾਂ ਕਲਰ ਕੰਟਰਾਸਟ ਕਰਾਂਗੇ, ਉਹਦੇ ਅਕੋਰਡਿੰਗ ਤੁਹਾਡੇ ਦੁਪੱਟੇ ਦਾ ਕਲਰ ਜਿਹੜਾ ਚੇਂਜ ਹੋ ਜਾਏਗਾ, ਠੀਕ ਹੈ ਜੀ। ਇਹਦੇ ਨਾਲ ਆਪਾਂ ਇੱਕ ਸ਼ਾਲ ਰੈਡੀ ਕੀਤਾ ਪਿਓਰ ਵੈਲਵਟ the. And ਇਹ ਜ਼ਰੂਰੀ ਨਹੀਂ ਕਿ ਤੁਸੀਂ ਸੂਟ ਦੇ ਨਾਲ ਹੀ ਇਹਨੂੰ ਤੁਸੀਂ ਲੈ ਸਕਦੇ ਹੋ। ਤੁਸੀਂ ਕਿਸੇ ਵੀ ਕਲਰ ਦਾ ਸੂਟ ਵੇਅਰ ਕੀਤਾ ਹੋਏਗਾ, ਤੁਸੀਂ ਉਹਦੇ ਨਾਲ ਜਿਹੜਾ ਸਿੰਪਲ ਆਪਣਾ ਸੈਪਰੇਟ ਜਿਹੜਾ ਸ਼ਾਲ ਹੈ ਤੁਸੀਂ ਵੈਲਵਟ ਦਾ ਲੈ ਸਕਦੇ ਹੋ, ਠੀਕ ਹੈ ਜੀ। ਦੁਪੱਟਾ ਵੀ ਤੁਸੀਂ ਨਾਲ ਰੈਡੀ ਕਰਵਾਓ, ਸ਼ਾਲ ਅਗਰ ਤੁਸੀਂ ਲਾਈਕ ਕਰੋ ਤੁਸੀਂ ਕਰਵਾ ਸਕਦੇ ਹੋ। ਤੁਸੀਂ ਅਗਰ ਘੱਟ ਪ੍ਰਾਈਸ ਜਾਣਾ ਚਾਹੁੰਦੇ ਹੋ, ਤੁਸੀਂ ਜਿਹੜਾ ਸ਼ਾਲ ਹੈ ਉਹ ਸਕਿਪ ਕਰ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਸ਼ਾਲ ਦੇ ਉੱਪਰ ਜਿਹੜਾ ਫੋਰ ਸਾਈਡ ਵਰਕ ਹੈ ਕਾਫੀ ਜ਼ਿਆਦਾ ਇਹਤੇ ਸਮਾਂ ਆਉਂਦਾ ਐਂਡ ਪ੍ਰੋਪਰ ਹੈਂਡ ਵਰਕ ਦੇ ਵਿੱਚ ਇਹ ਰੈਡੀ ਹੋਇਆ ਹੋਇਆ, ਠੀਕ ਹੈ ਜੀ। ਲਓ ਜੀ, ਤੁਸੀਂ ਇਸ ਨੂੰ ਆਰੀ ਤੇ ਵੀ ਕਰਵਾ ਸਕਦੇ ਹੋ, ਮਸ਼ੀਨ ਤੇ ਵੀ ਕਰਵਾ ਸਕਦੇ ਹੋ, ਅਗਰ ਤੁਸੀਂ ਪ੍ਰਾਈਸ ਘੱਟ ਕਰਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਲਓ ਜੀ, ਲਓ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ। ਇਹ ਇੱਕ ਹੀ ਭੈਣ ਦਾ ਆਰਡਰ ਹੈ ਜੀ ਸਾਰਾ। ਇਹ ਆਪਾਂ ਰੱਖਿਆ ਜੀ ਪਰਪਲ ਕਲਰ ਦੇ ਵਿੱਚ, ਬਹੁਤ ਸੋਹਣਾ। ਇਹ ਆਪਾਂ ਵਧੀਆ ਵਾਲੀ ਕਰੇਪ ਦੇ ਉੱਪਰ ਰੈਡੀ ਕੀਤਾ। ਇਸ ਤਰੀਕੇ ਦਾ ਵੀ ਨੈਕ ਰੱਖਿਆ ਹੋਇਆ, ਬਹੁਤ ਹੀ ਲਾਈਟ weight ਜਿਹੜਾ ਇਹਦੇ ਉੱਪਰ ਆਪਾਂ ਵਰਕ ਕੀਤਾ ਹੋਇਆ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਹਾਨੂੰ ਆਪਣੇ ਸਲੀਵਸ ਦੇ ਉੱਪਰ ਵਰਕ ਮਿਲੇਗਾ, ਵੀ ਨੈਕ ਹੋਏਗਾ, ਤੁਸੀਂ ਨੈਕ ਗੋਲ ਵੀ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ, ਠੀਕ ਹੈ ਜੀ। ਇਸ ਤਰੀਕੇ ਨਾਲ ਘੇਰਾ ਚਾਕ ਬਣਿਆ ਹੋਇਆ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਜਿਹੜਾ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਇਸ ਤਰੀਕੇ ਨਾਲ ਫਿਨਿਸ਼ਿੰਗ ਪੱਟੀ ਲੱਗੀ ਹੋਈ ਹੈ, ਬਹੁਤ ਸੋਹਣਾ। ਐਂਡ ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਸ ਤਰੀਕੇ ਨਾਲ ਆਪਣੀ ਬਾਟਮ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ, ਬਹੁਤ ਸੋਹਣਾ ਜਿਹਾ ਆਪਣੀ ਬਾਟਮ ਦੇ ਉੱਪਰ ਵਰਕ ਹੋਇਆ। ਤੁਸੀਂ ਟਰਾਊਜ਼ਰ ਬਣਾਓ, ਸ਼ਰਾਰਾ ਬਣਾਓ, ਗਰਾਰਾ ਬਣਾਓ, ਜੋ ਤੁਸੀਂ ਲਾਈਕ ਕਰੇ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਸਾਨੂੰ ਬੜੀ ਖੁਸ਼ੀ ਹੁੰਦੀ ਕਿ ਜਦੋਂ ਭੈਣਾਂ ਸਾਨੂੰ ਕਹਿ ਦਿੰਦੇ ਨੇ ਕਿ ਅਮਨ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਬਣਾ ਦਿਓ, ਸਾਨੂੰ ਤੁਹਾਡੇ ਤੇ ਪੂਰਾ ਟਰਸਟ ਹੈ, ਤਾਂ ਬਹੁਤ ਵੱਡੀ ਗੱਲ ਹੈ ਜੀ। ਕਈ ਵਾਰ ਆਪਾਂ ਘਰ ਦੇ ਵਿੱਚ ਵੀ ਕਿਸੇ ਵਾਸਤੇ ਤਾਂ ਸੂਟ ਲੈ ਆਈਏ ਬਿਨਾਂ ਪੁੱਛੇ, ਤਾਂ ਉਹ ਵੀ ਇੱਕ ਵਾਰ 'ਚ ਪਸੰਦ ਨਹੀਂ ਕਰਦੇ, ਉਹ ਵੀ ਕਹਿੰਦੇ ਕਿ ਨਹੀਂ ਆਹ ਕਲਰ ਹੈਗਾ ਸੀ ਜਾਂ ਤੁਸੀਂ ਆਹ ਕਲਰ ਲਿਆਉਣਾ ਸੀ, ਤਾਂ ਉਹ ਵੀ ਚੇਂਜ ਕਰ ਲੈਂਦੇ ਨੇ। ਬਟ ਬੜੀ ਖੁਸ਼ੀ ਹੈ ਮੈਨੂੰ ਕਿ ਭੈਣਾਂ ਨਾਲ ਟਰਸਟ ਕਰਕੇ ਕਹਿ ਰਹੇ ਨੇ ਕਿ ਅਮਨ ਤੁਹਾਡੇ ਕੋਲ ਜੋ ਹੈਗਾ, ਜੋ ਤੁਸੀਂ ਬਣਾ ਸਕਦੇ ਹੋ ਸਾਡੇ ਵਾਸਤੇ, ਉਹ ਬਣਾ ਕੇ ਭੇਜ ਦਿਓ। ਤੇ thank you ਤੁਹਾਡਾ ਭੈਣੋ ਬਹੁਤ ਬਹੁਤ, ਤੁਸੀਂ ਇੰਨਾ ਪਿਆਰ ਕਰਦੇ ਹੋ, ਇੰਨਾ ਟਰਸਟ ਕਰਦੇ ਹੋ, ਠੀਕ ਹੈ ਜੀ। ਤੇ ਲਓ ਜੀ, ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕੰਮ ਦੁਪੱਟੇ ਤੇ ਹੋਇਆ ਹੋਇਆ, ਜਿਵੇਂ ਆਪਣੇ ਚਾਕ ਘੇਰੇ ਤੇ ਕੰਮ ਹੈ ਉਸੇ ਤਰੀਕੇ ਨਾਲ ਹੀ ਦੁਪੱਟੇ ਦੇ ਉੱਪਰ ਕੰਮ ਹੋਇਆ ਹੋਇਆ। ਐਂਡ ਪੂਰੇ ਦੁਪੱਟੇ ਦੀ ਇਸ ਤਰ੍ਹਾਂ ਤੁਹਾਨੂੰ ਲਾਈਨਾਂ ਮਿਲਣਗੀਆਂ। ਇੱਕ ਹੀ ਭੈਣ ਦੇ ਸੂਟ ਹੋਣ ਕਰਕੇ ਕੁਝ ਡਿਜ਼ਾਈਨ ਆਪਾਂ ਆਪਣੇ ਕੋਲੋਂ ਰੈਡੀ ਕੀਤੇ ਨੇ ਉਹਨਾਂ ਦੇ, ਕੁਝ ਭੈਣ ਨੇ ਸਾਨੂੰ ਦੱਸ ਦਿੱਤਾ ਸੀ ਕਿ ਅਮਨ ਇਦਾਂ ਦਾ ਡਿਜ਼ਾਈਨ ਮੈਨੂੰ ਚਾਹੀਦਾ, ਕਲਰ ਚੁਆਇਸ ਭੈਣ ਦੀ ਖੁਦ ਦੀ ਸੀ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਫਿਨਿਸ਼ਿੰਗ ਪੱਟੀ, ਬਹੁਤ ਸੋਹਣਾ ਸੂਟ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਗਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ, ਬੜਾ ਹੀ ਸੋਹਣਾ ਸੋਬਰ ਸਮਾਰਟ ਜਿਹਾ ਡਿਜ਼ਾਈਨ ਇਹ ਵਾਲਾ ਬਣਿਆ ਹੋਇਆ, ਬਹੁਤ ਪਿਆਰਾ ਜਿਹਾ। ਅਗਰ ਤੁਹਾਡੇ ਕੋਲ ਕਲਰ, ਜਿਵੇਂ ਆਪਾਂ ਕਹਿੰਦੇ ਕਿ ਭੈਣਾਂ ਅਸੀਂ ਪਹਿਲਾਂ ਅਮਨ ਆਪਣੀ ਅਲਮੀਰਾ ਚੈੱਕ ਕਰਾਂਗੇ, ਉਸ ਤੋਂ ਬਾਅਦ ਤੁਹਾਨੂੰ ਕਲਰ ਦੱਸਾਂਗੇ ਕਿ ਸਾਡੀ ਅਲਮੀਰਾ ਦੇ ਵਿੱਚ ਕਿਹੜੇ-ਕਿਹੜੇ ਕਲਰ ਹੈਗੇ ਆ, ਕਿਹੜੇ-ਕਿਹੜੇ ਨਹੀਂ। ਤੇ ਜ਼ਰੂਰ ਇਸ ਗੱਲ ਤੇ ਭੈਣੋ ਖਾਸ ਧਿਆਨ ਦਿਆ ਕਰੋ, ਤੁਹਾਡੇ ਕੋਲ ਜੋ ਕਲਰ ਪਹਿਲਾਂ ਹੈਗੇ, ਜੋ ਤੁਸੀਂ ਵੇਅਰ ਕਰ ਚੁੱਕੇ ਹੋ, ਕਲਰ ਦੁਬਾਰਾ ਨਾ ਬਣਾਇਆ ਕਰੋ, ਠੀਕ ਹੈ ਜੀ। ਕਈ ਵਾਰ ਹੁੰਦਾ ਨਾ ਕਿ ਆਪਾਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦਾ ਕੋਈ ਕਲਰ ਤੇ ਉਹ ਆਪਾਂ ਰਿਪੀਟ ਕਰਦੇ ਰਹਿੰਦੇ, ਉਹਦਾ ਕੋਈ ਚੱਕਰ ਨਹੀਂ ਹੈਗਾ।
ਬਟ ਜਦੋਂ ਤੁਸੀਂ ਕੋਈ ਕਲਰ ਵੇਅਰ ਕਰ ਚੁੱਕੇ ਹੋ, ਉਹ ਦੁਬਾਰਾ ਰਿਪੀਟ ਨਾ ਕਰੋ, ਕਿਉਂਕਿ ਇਦਾਂ ਹੁੰਦਾ ਕਿ ਡਿਜ਼ਾਈਨ ਚੇਂਜ ਕਰ ਲੈਂਦੇ, ਕਲਰ ਉਹੀ ਰਹਿੰਦਾ, ਤਾਂ ਸਾਡੀ ਉਹ ਦੁਬਾਰਾ ਉਹ ਚੀਜ਼ ਦੇ ਵਿੱਚ ਨਾ ਗ੍ਰੇਸ ਨਹੀਂ ਬਣਦੀ, ਗੈਟਅਪ ਜਿਹੀ ਨਹੀਂ ਆਉਂਦੀ। ਤੁਸੀਂ ਕਹਿੰਦੇ, ਹਾਏ, ਇਹ ਸੂਟ ਤਾਂ ਮੇਰੇ ਜਚਿਆ ਨਹੀਂ। ਉਹ ਜਚਿਆ ਤਾਂ ਹੀ ਹੁੰਦਾ ਭੈਣੋ, ਜਦੋਂ ਅਸੀਂ ਕਲਰ ਪਹਿਲਾਂ ਪਾ ਚੁੱਕੇ ਹੁੰਦੇ ਆ, ਠੀਕ ਹੈ ਜੀ। ਇਸ ਕਰਕੇ ਨਿਊ ਕਲਰ ਟਰਾਈ ਕਰਿਆ ਕਰੋ। ਔਰ ਇੱਕ ਗੱਲ ਹੋਰ, ਕਈ ਭੈਣਾਂ ਦੇ ਸਾਨੂੰ ਮੈਸੇਜ ਆ ਜਾਂਦੇ ਕਿ ਅਮਨ, ਮੈਂ ਕਦੀ ਨਾ ਬ੍ਰਾਈਟ ਕਲਰ ਨਹੀਂ ਪਾਇਆ, ਮੈਂ ਕਦੀ ਵੀ ਇਹਦਾ ਲਾਈਟ ਕਲਰ ਨਹੀਂ ਪਾਇਆ। ਜ਼ਰੂਰ ਜੀ, ਹਰੇਕ ਤਰ੍ਹਾਂ ਦਾ ਕਲਰ ਜਿਹੜਾ ਪਾਉਣਾ ਚਾਹੀਦਾ, ਕਿਉਂਕਿ ਜ਼ਿੰਦਗੀ ਦੇ ਰੰਗ ਨੇ ਜੀ, ਕਹਿੰਦੇ ਜ਼ਰੂਰ ਮਾਣਨੇ ਚਾਹੀਦੇ ਨੇ। ਜਿਹੜਾ ਜਿਹੜਾ ਕਲਰ ਤੁਸੀਂ ਕਦੀ ਨਹੀਂ ਪਾਇਆ, ਉਹ ਕਲਰ ਜ਼ਰੂਰ ਰੈਡੀ ਕਰਵਾ ਕੇ ਪਾਇਆ ਕਰੋ, ਠੀਕ ਹੈ ਨਾ ਜੀ? ਕਿਉਂਕਿ ਜ਼ਿੰਦਗੀ 'ਚ ਇੱਕ ਵਾਰ ਤਾਂ ਸਮਾਂ ਮਿਲਣਾ ਰੰਗ ਬਰੰਗੇ ਕਲਰ ਪਾਉਣ ਦਾ, ਤਾਂ ਜ਼ਰੂਰ ਰੰਗ ਬਰੰਗੇ ਕਲਰ ਜਿਹੜੇ ਨੇ ਪਾਇਆ ਕਰੋ, ਜੋ ਅੱਛੇ ਲੱਗਣ ਤੁਹਾਨੂੰ ਖੁਦ ਨੂੰ, ਤੁਹਾਡੇ ਮਨ ਨੂੰ, ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ ਜੀ। ਇਹ ਵੀ ਤੁਸੀਂ ਸੇਮ ਕਰਵਾ ਸਕਦੇ ਹੋ ਐਂਡ ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ, ਸਕਰੀਨਸ਼ਾਟ ਭੇਜ ਕੇ ਤੁਸੀਂ ਸਾਡੇ ਤੋਂ ਪ੍ਰਾਈਸ ਲੈ ਕੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਸਾਨੂੰ ਪਿਆਰ ਕਰਦੀਆਂ ਨੇ, ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਕਿ ਭੈਣੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਲਓ ਜੀ, ਅਗਲਾ ਸੂਟ ਆਪਾਂ ਰੈਡੀ ਕੀਤਾ ਹੋਇਆ ਪਿਓਰ ਸਿਲਕ ਦੇ ਉੱਪਰ, ਬਹੁਤ ਫਾਈਨ ਕੁਆਲਿਟੀ ਹੈ ਜੀ, ਬਹੁਤ ਵਧੀਆ ਲਾਈਟ weight ਹੈ ਐਂਡ ਇਸ ਦੇ ਉੱਪਰ ਵੀ ਆਪਾਂ ਪ੍ਰੋਪਰ ਜਿਹੜਾ ਹੈਂਡ ਵਰਕ ਕੀਤਾ ਹੋਇਆ, ਠੀਕ ਹੈ ਜੀ। ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਵੀ ਕੰਮ ਹੈ, ਸਾਰਾ ਹੀ ਕੰਮ ਦਬਕੇ ਦੇ ਵਿੱਚ ਮਿਲੇਗਾ, ਸਿਰਫ ਆਪਾਂ ਇੱਕ ਦਬਕਾ ਤੇ ਇੱਕ ਸਿੱਪੀ ਇੱਥੇ ਲਗਾਈ ਐਂਡ ਕੱਟਦਾਣਾ ਆਪਾਂ ਲਗਾਇਆ ਹੋਇਆ, ਠੀਕ ਹੈ ਜੀ। ਬਹੁਤ ਸੋਹਣਾ ਨੈਕ ਦੇ ਉੱਪਰ ਕੰਮ ਹੈ ਐਂਡ ਬਹੁਤ ਹੀ ਪਿਆਰਾ ਜਿਹਾ ਸਾਡੇ ਸਲੀਵਸ ਦੇ ਉੱਪਰ ਕੰਮ ਹੈ। ਦੇਖੋ, ਬਹੁਤ ਸੋਹਣੀ ਜਿਹੜੀ ਅੰਬੀ ਬਣੀ ਹੋਈ ਹੈ, ਬਹੁਤ ਪਿਆਰੀ ਜੀ, ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ ਜੀ। ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਇਹ ਪੀਸ ਇਦਾਂ ਦੇ ਬਣੇ ਹੋਏ ਨੇ ਜੀ, ਜ਼ਰੂਰੀ ਨਹੀਂ ਕਿ ਤੁਸੀਂ ਇਹਨਾਂ ਨੂੰ ਕਿਸੇ ਪਾਰਟੀ ਫੰਕਸ਼ਨ ਤੇ ਵੇਅਰ ਕਰਨਾ, ਤੁਸੀਂ ਬਾਅਦ ਵਿੱਚ ਵੀ ਕਿਤੇ ਆਪਾਂ ਜਿਵੇਂ ਜਾਂਦੇ ਆ ਰਿਸ਼ਤੇਦਾਰੀ ਦੇ ਵਿੱਚ ਜਾਂ ਕਿਤੇ ਛੋਟਾ ਮੋਟਾ ਫੰਕਸ਼ਨ ਹੈ, ਤੁਸੀਂ ਉੱਥੇ ਵੀ ਇਹਨੂੰ ਆਰਾਮ ਨਾਲ ਵੇਅਰ ਕਰ ਸਕਦੇ ਹੋ, ਕਿਉਂਕਿ ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ, ਸਿੰਪਲ ਸੋਬਰ ਜਿਹਾ ਐਂਡ ਹੈਂਡ ਵਰਕ ਹੈ ਜੀ ਐਂਡ ਪਾਰਟੀ ਵੇਅਰ ਸੂਟ ਜਿਹੜਾ ਬਣਿਆ ਹੋਇਆ, ਠੀਕ ਹੈ ਜੀ। ਬਹੁਤ ਸੋਹਣਾ ਕੰਮ ਹੈ, ਤੁਸੀਂ ਦੇਖ ਸਕਦੇ ਹੋ, ਬੜੀ ਹੀ ਪਿਆਰੀ ਜਿਹੀ ਸਟਿਚਿੰਗ ਕੀਤੀ ਹੋਈ ਹੈ। ਜਿਵੇਂ ਸਾਨੂੰ ਫੋਟੋ ਆਈ ਸੀ, ਐਜ਼ it ਹੀ ਆਪਾਂ ਡਿਜ਼ਾਈਨ ਬਣਾਇਆ, ਐਜ਼ it ਹੀ ਆਪਾਂ ਸਟਿਚਿੰਗ ਕੀਤੀ ਹੋਈ ਹੈ, ਠੀਕ ਹੈ ਜੀ। ਕਲਰ ਕੰਟਰਾਸਟ ਇੱਥੇ ਆਪਾਂ ਮਹਿਰੂਨ ਕੀਤਾ ਹੋਇਆ, ਕਿਉਂਕਿ ਦੇਖੋ ਜ਼ਿਆਦਾ ਅਗਰ ਹੋਰ ਕੋਈ ਕਲਰ ਕਰਦੇ ਤਾਂ ਜ਼ਿਆਦਾ ਇਹ ਵੀ ਬ੍ਰਾਈਟ ਹੈ, ਤਾਂ ਦੋਨੋਂ ਚੀਜ਼ਾਂ ਬ੍ਰਾਈਟ ਸਾੜੀਆਂ ਜਿਹੜੀਆਂ ਨੇ ਉਹ ਸਹੀ ਨਹੀਂ ਲੱਗਦੀਆਂ। ਇਸ ਤਰੀਕੇ ਨਾਲ ਆਪਾਂ ਇਹ ਵਾਲੀ ਸਲਵਾਰ ਜਿਹੜੀ ਪਲੇਨ ਰੱਖੀ ਹੋਈ ਹੈ, ਕਿਉਂਕਿ ਭੈਣ ਦੇ ਦੋ ਸਲਵਾਰਾਂ ਦੇ ਉੱਪਰ ਆਪਾਂ ਵਰਕ ਕਰ ਦਿੱਤਾ ਤੇ ਸੋਚਿਆ ਕਿ ਇੱਕ ਸਲਵਾਰ ਆਪਾਂ ਵਿਦਆਊਟ ਵਰਕ ਰੱਖ ਦਈਏ। ਲਓ ਜੀ, ਇਸ ਤਰੀਕੇ ਨਾਲ ਰਹੇਗਾ ਆਪਣਾ ਪਿਓਰ ਕਮਲ ਚਨੌਨ ਦਾ ਦੁਪੱਟਾ। ਬਹੁਤ ਪਿਆਰਾ ਜਿਹਾ ਦੁਪੱਟਾ। ਇਸ ਦੁਪੱਟੇ ਦੇ ਵਿੱਚ ਆਪਾਂ ਸਿੱਪੀ ਦਾ ਕੰਮ ਕੀਤਾ ਹੋਇਆ, ਕਿਉਂਕਿ ਜੋ ਸਾਡੇ ਸੂਟ ਦੇ ਨਾਲ ਮੈਚ ਹੋ ਰਿਹਾ। ਇਹਦੇ ਤੁਸੀਂ ਦੇਖ ਸਕਦੇ ਹੋ, ਬੜਾ ਹੀ ਪਿਆਰਾ ਜਿਹਾ ਕੰਮ ਹੈ, ਬਹੁਤ ਸੋਹਣਾ ਸੋਬਰ ਸਮਾਰਟ ਜਿਹਾ ਕੰਮ ਹੈ। ਇਸ ਕਰਕੇ ਆਪਾਂ ਦੁਪੱਟੇ ਦੇ ਸਿੱਪੀ ਦਾ ਚੌਕ ਜਿਹੜਾ ਰੱਖਿਆ ਹੋਇਆ। ਇਸ ਤਰੀਕੇ ਨਾਲ ਫਿਨਿਸ਼ਿੰਗ ਪੱਟੀ ਮਹਿਰੂਨ ਕਲਰ ਦੀ। ਮੈਂ ਹਮੇਸ਼ਾ ਹੀ ਕਹਿੰਦੀ, ਕੋਈ ਹਲਕੀ ਕੁਆਲਿਟੀ ਆਪਾਂ ਨਹੀਂ ਲਗਾਉਂਦੇ ਹੈਗੇ, ਠੀਕ ਹੈ ਜੀ। ਪਿਓਰ ਗੈਬਾਰਡੀਨ ਸਿਲਕ ਦੇ ਉੱਪਰ ਆਪਾਂ ਇਹ ਸੂਟ ਰੈਡੀ ਕੀਤਾ। ਸੈਮੀ ਤੇ ਕਰਾਓਗੇ ਤਾਂ 3000 ਰੁਪਏ ਪ੍ਰਾਈਸ ਘਟ ਜਾਏਗੀ ਐਂਡ ਫੁੱਲ ਪਿਓਰ ਤੇ ਕਰਾਓਗੇ 3000 ਰੁਪਏ ਪ੍ਰਾਈਸ ਵੱਧ ਜਾਏਗੀ, ਠੀਕ ਹੈ ਜੀ। ਔਰ ਇੱਕ ਗੱਲ ਹੋਰ, ਕਈ ਵਾਰ ਨਾ ਸਾਨੂੰ ਕੀ ਹੁੰਦਾ ਕਿ ਭੈਣਾਂ ਨੇ ਜਿੱਦਾਂ ਅੱਜ ਰੇਟ ਪੁੱਛਿਆ ਸਾਨੂੰ ਇਹ ਪਿਓਰ ਵਾਲੇ ਸੂਟ ਦਾ, ਤਾਂ ਜਦੋਂ ਤੁਸੀਂ ਅਗਲੇ ਹਫਤੇ ਤੱਕ ਜਾਂ ਅਗਲੇ 3-4 ਦਿਨਾਂ ਦੇ ਵਿੱਚ ਇਹਦਾ ਪ੍ਰਾਈਸ ਪੁੱਛੋਗੇ, ਦੇਖੋ ਜਿਵੇਂ ਸਾਨੂੰ ਪ੍ਰਾਈਸ ਫੈਬਰਿਕ ਦੀ ਵੱਧਦੀ ਘਟਦੀ, ਅਸੀਂ ਉਹਦੇ ਅਕੋਰਡਿੰਗ ਤੁਹਾਨੂੰ ਪ੍ਰਾਈਸ ਦੱਸਦੇ ਆ। ਕਈ ਵਾਰ ਭੈਣਾਂ ਕਹਿੰਦੇ ਕਿ ਤੁਸੀਂ ਉਸ ਦਿਨ ਤਾਂ ਪ੍ਰਾਈਸ ਇਹ ਦੱਸੀ ਸੀ, ਅੱਜ ਤੁਸੀਂ ਇਹਦੀ ਪ੍ਰਾਈਸ ਆਹ ਦੱਸ ਰਹੇ ਹੋ।
ਭੈਣੋ ਦੇਖੋ, ਜਿਹੜੀ ਫੁੱਲ ਪਿਓਰ ਹੈ ਨਾ, ਜਿਵੇਂ ਡਾਲਰ ਦਾ ਰੇਟ ਵਧਦਾ ਘਟਦਾ ਨਾ, ਉਸੇ ਤਰੀਕੇ ਨਾਲ ਹੀ ਪਿਓਰ ਦੇ ਫੈਬਰਿਕ ਦਾ ਰੇਟ ਜਿਹੜਾ ਉਹ ਵਧਦਾ ਘਟਦਾ ਰਹਿੰਦਾ, ਠੀਕ ਹੈ ਜੀ। ਜਿਵੇਂ ਡਾਲਰ ਦਾ ਰੇਟ ਅਪ ਹੋਏਗਾ ਤਾਂ ਉਸੇ ਅਕੋਰਡਿੰਗ ਸਾਡੇ ਫੈਬਰਿਕ ਦਾ ਰੇਟ ਵੀ ਅਪ ਹੋਏਗਾ, ਠੀਕ ਹੈ ਜੀ। ਅਗਰ ਡਾਲਰ ਦਾ ਰੇਟ ਘੱਟ ਹੋਏਗਾ ਤਾਂ ਸਾਡੇ ਫੈਬਰਿਕ ਦਾ ਵੀ ਰੇਟ ਘੱਟ ਹੋ ਜਾਏਗਾ, ਠੀਕ ਹੈ ਭੈਣੋ। ਇਸ ਕਰਕੇ ਥੋੜਾ ਜਿਹਾ ਮੈਨੂੰ ਅੰਡਰਸਟੈਂਡ ਕਰਿਆ ਕਰੋ। ਐਂਡ ਇਦਾਂ ਨਹੀਂ ਹੈਗਾ ਕਿ ਅਸੀਂ ਤੁਹਾਨੂੰ ਪ੍ਰਾਈਸ ਕੁਝ ਹੋਰ ਦੱਸ ਦਿੱਤੀ ਤੇ ਦੂਸਰੇ ਨੂੰ ਪ੍ਰਾਈਸ ਕੁਝ ਹੋਰ ਦੱਸ ਦਿੱਤੀ, ਇਦਾਂ ਕਦੇ ਵੀ ਨਹੀਂ ਹੋਏਗਾ, ਠੀਕ ਹੈ ਜੀ। ਚਲੋ ਜੀ, ਕਲਰ ਤੁਸੀਂ ਚੈੱਕ ਕਰ ਲਓ, ਬਹੁਤ ਹੀ ਪਿਆਰਾ ਜਿਹਾ ਰਸਟ ਕਲਰ ਹੈ ਜੀ ਇਹ ਵਾਲਾ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਸੀਂ ਕਿਸੇ ਵੀ ਸੂਟ ਬਾਰੇ ਕੋਈ ਵੀ ਡਿਟੇਲ ਲੈਣਾ ਚਾਹੁੰਦੇ ਹੋ, ਸਾਨੂੰ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਫੈਬਰਿਕ ਬਾਰੇ ਪਲੀਜ਼ ਆਪਾਂ ਤੁਹਾਨੂੰ ਪ੍ਰੋਪਰ ਦੱਸਿਆ ਹੋਇਆ, ਤੁਸੀਂ ਪ੍ਰਾਈਸ ਲੈ ਕੇ ਜਿਹੜੇ ਫੈਬਰਿਕ ਦੇ ਉੱਪਰ ਬਣਾਉਣਾ, ਸਿਰਫ ਸਾਨੂੰ ਇਹੀ ਦੱਸਣਾ ਕਿ ਅਮਰ ਅਸੀਂ ਸੈਮੀ ਤੇ ਬਣਾਉਣਾ ਚਾਹੁੰਦੇ ਹਾਂ, ਠੀਕ ਹੈ ਜੀ। ਕਿਉਂਕਿ ਤੁਹਾਨੂੰ ਆਪਾਂ ਸੈਮੀ ਦੇ ਸੂਟ ਵੀ ਦਿਖਾ ਰਹੇ ਹਾਂ ਐਂਡ ਨਾਲ ਫੁੱਲ ਪਿਓਰ ਦੇ ਵੀ ਦਿਖਾ ਰਹੇ ਹਾਂ। ਲਓ ਜੀ, ਇਹ ਆਪਾਂ ਪ੍ਰੋਪਰ ਜਿਹੜਾ ਸੂਟ ਇਹ ਆਰੀ ਵਰਕ ਦੇ ਉੱਪਰ ਰੈਡੀ ਕੀਤਾ ਹੋਇਆ। ਕਾਫੀ ਸਾਰੇ ਪੀਸ ਆਪਾਂ ਪਹਿਲਾਂ ਰੈਡੀ ਕਰ ਚੁੱਕੇ ਹਾਂ ਸੇਮ ਕਲਰ ਦੇ, ਬਟ ਇਸ ਵਾਰ ਕਾਫੀ ਟਾਈਮ ਬਾਅਦ ਇਹ ਡਿਜ਼ਾਈਨ ਆਪਾਂ ਰੈਡੀ ਕੀਤਾ, ਤਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਕਿਉਂਕਿ ਜਿਹੜੀਆਂ ਨਵੀਆਂ ਭੈਣਾਂ ਆਉਂਦੀਆਂ ਨੇ ਉਹਨਾਂ ਨੂੰ ਪ੍ਰੋਪਰ ਪਤਾ ਲੱਗ ਸਕੇ ਵੀ ਕਿਹੜੇ ਕਿਹੜੇ ਡਿਜ਼ਾਈਨ ਜਿਹੜੇ ਨੇ ਸੋਹਣੇ ਲੱਗਦੇ ਨੇ। ਲਓ ਜੀ, ਡਿਜ਼ਾਈਨ ਸਾਡੇ ਹਮੇਸ਼ਾ ਹੀ ਸਾਰੇ ਸੋਬਰ ਸਮਾਰਟ ਜਿਹੇ ਹੁੰਦੇ ਨੇ। ਕੋਈ ਵੀ ਆਪਾਂ ਡਾਰਕ ਜ਼ਿਆਦਾ ਕਲਰ ਨਹੀਂ ਲਗਾ ਰਹੇ ਹੈਗੇ, ਨਾ ਹੀ ਜ਼ਿਆਦਾ ਆਪਾਂ ਲਾਈਟ ਕਲਰ ਲਗਾ ਰਹੇ ਹਾਂ। ਬਹੁਤ ਸੋਹਣੇ ਸਿੰਪਲ ਸੋਬਰ ਜੇ, ਜੋ ਕਿ ਸਾਡੀਆਂ ਭੈਣਾਂ ਦੀ ਲੁੱਕ ਨੂੰ ਹੋਰ ਜ਼ਿਆਦਾ ਨਿਖਾਰ ਕੇ ਲਿਆਉਂਦੇ ਨੇ। ਬਹੁਤ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ, ਬਹੁਤ ਸੋਹਣਾ ਸਲੀਵਸ ਦੇ ਉੱਪਰ ਕੰਮ ਹੋਇਆ ਹੋਇਆ। ਇਹ ਸਾਰਾ ਆਰੀ ਦਾ ਮਸ਼ੀਨ ਦਾ ਕੰਮ ਹੈ। ਇਸ ਤਰੀਕੇ ਨਾਲ ਚਾਕ ਘੇਰਾ, ਬਹੁਤ ਪਿਆਰੀ ਜਿਹੀ ਵਿੱਚ ਸਿੰਪਲ ਜਿਹੀ ਬੂਟੀ ਬਣੀ ਹੋਈ ਹੈ। ਐਂਡ ਅਗਰ ਫੈਬਰਿਕ ਦੀ ਗੱਲ ਕਰੀਏ, ਆਪਾਂ ਸੈਮੀ ਸਿਲਕ ਦੇ ਵਿੱਚ ਫੈਬਰਿਕ ਜਿਹੜਾ ਰੱਖਿਆ ਹੋਇਆ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਬਹੁਤ ਸੋਹਣੀ ਸਟਿਚਿੰਗ ਕੀਤੀ ਹੋਈ ਹੈ ਜੀ, ਫਿਨਿਸ਼ਿੰਗ ਪੱਟੀ ਦੇ ਕੇ ਬੜਾ ਹੀ ਪਿਆਰਾ ਜਿਹਾ। ਇਹਦੇ ਵਿੱਚ ਆਪਾਂ ਕੋਈ ਕਲਰ ਕੰਟਰਾਸਟ ਨਹੀਂ ਰੱਖਿਆ ਹੋਇਆ, ਕਿਉਂਕਿ ਜਦੋਂ ਅਸੀਂ ਕਿਸੇ ਭੈਣ ਦੇ ਜ਼ਿਆਦਾ ਸੂਟ ਬਣਾਉਂਦੇ ਤਾਂ ਅਸੀਂ ਆਪਣੇ ਅਕੋਰਡਿੰਗ ਥੋੜਾ ਬਹੁਤਾ ਚੇਂਜ ਵੀ ਕਰ ਦਿੰਦੇ ਹਾਂ। ਸਾਨੂੰ ਕਈ ਵਾਰ ਭੈਣਾਂ ਨਹੀਂ ਕਹਿੰਦੀਆਂ, ਬਟ ਸਾਡੇ ਸਾਹਮਣੇ ਚੀਜ਼ ਹੁੰਦੀ, ਸਾਨੂੰ ਪਤਾ ਹੁੰਦਾ ਕਿ ਇੰਨੇ ਸੂਟ ਭੈਣ ਦੇ ਇਸ ਤਰੀਕੇ ਦੇ ਬਣ ਗਏ ਨੇ, ਬਟ ਆਪਾਂ ਕੁਝ ਚੇਂਜ ਕਰਕੇ ਬਣਾਈਏ। ਲਓ ਜੀ, ਇਹਦੇ ਨਾਲ ਆਪਾਂ ਪਿਓਰ ਕਮਲ ਦਾ ਦੁਪੱਟਾ ਰੱਖਿਆ ਹੋਇਆ। ਦੁਪੱਟੇ ਨੂੰ ਵੀ ਬਹੁਤ ਸਿੰਪਲ ਜਿਹੀ ਆਪਾਂ ਜਿਹੜੀ ਲੇਸ ਉਹ ਲਗਾਈ ਹੋਈ ਹੈ, ਕਿਉਂਕਿ ਕਈ ਵਾਰ ਹੁੰਦਾ ਨਾ, ਕਾਫੀ ਜ਼ਿਆਦਾ ਹੈਵੀ ਸੂਟ ਵੇਅਰ ਕਰ ਕਰਕੇ ਆਪਾਂ ਅੱਕ ਜਾਂਦੇ ਆ ਵੀ ਹਾਏ ਹੁਣ ਵੀ ਆਪਾਂ ਹੈਵੀ, ਹੁਣ ਵੀ ਆਪਾਂ ਹੈਵੀ। ਜਦੋਂ ਕਾਫੀ ਸਾਰੇ ਫੰਕਸ਼ਨ ਰਿਪੀਟ ਅਸੀਂ ਕਰਦੇ ਹਾਂ ਹਨਾ, ਤਾਂ ਸੂਟ ਵੀ ਸਾਡਾ ਦਿਲ ਕਰਦਾ ਵੀ ਰਿਪੀਟ ਨਾ ਕਰੀਏ। ਅਗਰ ਕਰੀਏ ਤਾਂ ਕਈ ਵਾਰ ਹੈਵੀ, ਕਈ ਵਾਰ ਲਾਈਟ, ਇਦਾਂ ਕੁਛ ਜਿਹੜਾ ਅਲੱਗ-ਅਲੱਗ ਜਿਹਾ ਆਪਾਂ ਵੇਅਰ ਕਰੀਏ। ਲਓ ਜੀ, ਬਹੁਤ ਸੋਹਣਾ ਕਲਰ ਬਣਿਆ ਹੋਇਆ, ਤੁਸੀਂ ਸੇਮ ਕਰਵਾ ਸਕਦੇ ਹੋ। ਸਕਰੀਨ ਤੋਂ ਸਾਡੇ ਕੋਲ WhatsApp number ਤੁਹਾਡੇ ਕੋਲ ਸ਼ੋਅ ਹੋ ਰਿਹਾ, ਪ੍ਰਾਈਸ ਲੈ ਕੇ ਕਿਸੇ ਵੀ ਕਲਰ ਕੰਟਰਾਸਟ ਦੇ ਉੱਪਰ ਤੁਸੀਂ ਰੈਡੀ ਕਰਵਾ ਸਕਦੇ ਹੋ। ਦੇਖੋ ਜੀ, ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ। ਇਹ ਸਾਰੇ ਸੂਟ ਇੱਕ ਹੀ ਭੈਣ ਦੇ ਨੇ, ਇਸ ਕਰਕੇ ਆਪਾਂ ਇੱਕ ਵੀਡੀਓ ਦੇ ਵਿੱਚ ਦਿਖਾ ਦਿੱਤੇ ਨੇ ਜੀ। ਕਾਫੀ ਕੁਝ ਭੈਣ ਦਾ ਹਜੇ ਸ਼ਾਲ ਵੀ ਜਾਣੇ ਆ, ਨਾਲ ਕੋਟੀਆਂ ਵੀ ਜਾਣੀਆਂ ਨੇ, ਠੀਕ ਹੈ ਜੀ। ਉਹਨਾਂ ਦੇ ਸਟੱਡ ਵਗੈਰਾ ਸਾਰਾ ਕੁਝ ਆਪਾਂ ਰੈਡੀ ਕੀਤਾ ਹੋਇਆ। ਲਓ ਜੀ, ਇਹ ਵੀ ਤੁਸੀਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਬਹੁਤ ਸੋਹਣੀ ਪਿਆਰੀ ਜੀ ਕਮਲ ਸਿਲਕ ਦੇ ਵਿੱਚ ਆਪਾਂ ਤੁਹਾਨੂੰ ਸੂਟ ਦਿਖਾਇਆ ਸੀ। ਇਹ ਬਹੁਤ ਸੋਹਣਾ ਸਿੰਪਲ ਜਿਹਾ ਆਪਾਂ ਰੈਡੀ ਕੀਤਾ ਹੋਇਆ, ਇਸ ਤਰੀਕੇ ਦੇ ਨਾਲ ਪੋਟਲੀ ਬਟਨ ਦੇ ਕੇ, ਠੀਕ ਹੈ ਜੀ। ਇਹਦੇ ਉੱਪਰ ਜ਼ਿਆਦਾ ਆਪਾਂ ਕੁਝ ਨਹੀਂ ਕੀਤਾ ਹੈਗਾ। ਇਸ ਤਰੀਕੇ ਨਾਲ ਸਿੰਪਲ ਆਪਾਂ ਸਲਵਾਰ ਨਾਲ ਰੈਡੀ ਕੀਤੀ, ਨਾਲ ਪਿਓਰ ਕਮਲ ਚਨੌਨ ਦਾ ਦੁਪੱਟਾ ਜਿਹੜਾ ਰੱਖਿਆ ਹੋਇਆ, ਠੀਕ ਹੈ ਜੀ। ਲਓ ਜੀ, ਕਮਲ ਸਿਲਕ ਦੇ ਵਿੱਚ ਹੁਣ ਕੁਝ ਕਲਰ ਨਹੀਂ ਹੈਗੇ। ਕੋਸ਼ਿਸ਼ ਕਰਾਂਗੇ ਕਿ ਅਗਰ ਸਾਡੇ ਕੋਲ ਕੋਈ ਸੂਟ ਇਹਦੇ ਨਾਲ ਦੇ ਪਏ ਹੋਏ ਤਾਂ ਤੁਹਾਨੂੰ ਪਿਕਚਰ ਆਪਾਂ ਜ਼ਰੂਰ ਸ਼ੇਅਰ ਕਰ ਦਾਂਗੇ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ।
ਲੋ ਜੀ, ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ। ਇਹ ਆਪਾਂ ਰੂਬੀ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ। ਬਹੁਤ ਸੋਹਣੀ ਕਾਟਨ ਹੈ ਜੀ, ਫਾਈਨ ਕੁਆਲਿਟੀ ਦੀ, ਕੋਈ ਹਲਕੀ ਫੁਲਕੀ ਕਾਟਨ ਆਪਾਂ ਨਹੀਂ ਲਗਾਉਂਦੇ। ਕਾਫੀ ਲੰਬੇ ਟਾਈਮ ਤੋਂ ਸਾਡਾ ਇਹ ਵਾਲਾ ਜਿਹੜਾ ਡਿਜ਼ਾਈਨ ਹੈ ਰਿਪੀਟ ਹੋ ਰਿਹਾ ਜੀ। ਜਿਹੜੀਆਂ ਭੈਣਾਂ ਸਾਨੂੰ ਪਹਿਲੇ ਦਿਨ ਤੋਂ ਦੇਖਦੀਆਂ, ਉਹ ਸਾਰੀਆਂ ਭੈਣਾਂ ਨੂੰ ਪਤਾ ਹੈ। ਹਾਂ, ਮੈਂ ਤੁਹਾਨੂੰ ਹਮੇਸ਼ਾ ਹੀ ਕਹਿੰਦੀ ਹੁੰਦੀ ਕਿ ਜੋ ਆਪਾਂ ਤੁਹਾਨੂੰ ਦਿਖਾ ਰਹੇ, ਜ਼ਰੂਰੀ ਨਹੀਂ ਤੁਸੀਂ ਉਸੇ ਕਲਰ ਦੇ ਉੱਪਰ ਰੈਡੀ ਕਰਨਾ। ਤੁਸੀਂ ਕਲਰ ਚੁਆਇਸ ਆਪਣੀ ਦੱਸ ਸਕਦੇ ਹੋ, ਆਪਣੀ ਏਜ ਦੱਸ ਕੇ। ਅਗਰ ਤੁਸੀਂ ਲਾਈਟ ਕਲਰ ਲਾਈਕ ਕਰਦੇ ਹੋ ਤਾਂ ਤੁਸੀਂ ਸਾਨੂੰ ਦੱਸ ਦਿਓ ਕਿ ਅਮਨ, ਸਾਡਾ ਜਿਹੜਾ ਟੇਸਟ ਆ ਥੋੜਾ ਲਾਈਟ ਚਾਰਟ ਦਾ ਹੈ, ਤੇ ਇਸ ਕਰਕੇ ਆਪਾਂ ਤੁਹਾਨੂੰ ਲਾਈਟ ਚਾਰਟ ਸ਼ੇਅਰ ਕਰ ਦਾਂਗੇ, ਠੀਕ ਹੈ ਜੀ। ਅਗਰ ਤੁਹਾਡਾ ਡਾਰਕ ਚਾਰਟ ਦਾ ਟੇਸਟ ਆ, ਤੁਸੀਂ ਸਾਨੂੰ ਦੱਸ ਦਿਓ ਕਿ ਅਮਨ, ਅਸੀਂ ਥੋੜਾ ਜਿਹਾ ਡਾਰਕ ਜਿਹੜਾ ਬ੍ਰਾਈਟ ਪਸੰਦ ਕਰਦੇ ਹਾਂ, ਆਪਾਂ ਉਹਦੇ ਅਕੋਰਡਿੰਗ ਤੁਹਾਨੂੰ ਜਿਹੜੇ ਕਲਰ ਚਾਰਟ ਉਹ ਸੈਂਡ ਕਰਾਂਗੇ, ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਘੇਰੇ ਦੇ ਉੱਪਰ ਕੰਮ ਹੈ। ਨੈਕ ਦੇ ਉੱਪਰ ਵੀ ਆਪਾਂ ਕੋਈ ਕੰਮ ਨਹੀਂ ਕੀਤਾ, ਸਿਰਫ ਸਿੰਪਲ ਆਪਾਂ ਬਟਨ ਦਿੱਤੇ ਹੋਏ ਨੇ। ਘੇਰਾ, ਚਾਕ, ਹਿੱਪ ਤੱਕ ਜਿਹੜਾ ਕੰਮ ਹੋਇਆ ਹੋਇਆ, ਪ੍ਰੋਪਰ ਤੁਹਾਡਾ ਮੈਜ਼ਰਮੈਂਟ ਸਾਨੂੰ ਇਹਦੇ ਵਿੱਚ ਚਾਹੀਦਾ, ਠੀਕ ਹੈ ਜੀ। ਬਹੁਤ ਸਾਰੇ ਡਿਜ਼ਾਈਨ ਐਂਡ ਸੇਮ ਕਲਰ ਦੇ ਉੱਪਰ ਆਪਾਂ ਰੈਡੀ ਕਰ ਚੁੱਕੇ ਹਾਂ। ਇਹ ਆਪਾਂ ਕਾਟਨ ਟੱਚ ਦੇ ਉੱਪਰ ਰੈਡੀ ਕੀਤਾ ਹੋਇਆ। ਤੁਸੀਂ ਇਸ ਨੂੰ ਕਰੇਪ ਤੇ, ਸਿਲਕ ਤੇ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਸ ਦੇ ਨਾਲ ਆਪਾਂ ਦੁਪੱਟਾ ਰੱਖਿਆ ਹੋਇਆ, ਬਹੁਤ ਹੀ ਪਿਆਰਾ ਜਿਹਾ, ਸਿੰਪਲ ਸੋਬਰ ਜਿਹਾ ਆਪਾਂ ਡਾਈ ਕੀਤਾ ਹੋਇਆ। ਫੋਰ ਸਾਈਡ ਤੁਸੀਂ ਦੇਖ ਸਕਦੇ ਹੋ ਪੱਲਿਆਂ ਦੇ ਉੱਪਰ, ਬਹੁਤ ਪਿਆਰਾ ਜਿਹਾ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਨਾ। ਦੇਖੋ, ਫੈਬਰਿਕ ਬਾਰੇ ਆਪਾਂ ਤੁਹਾਨੂੰ ਪ੍ਰੋਪਰ ਜਾਣਕਾਰੀ ਦੇ ਦਿੰਦੇ ਹਾਂ, ਵਰਕ ਬਾਰੇ ਪ੍ਰੋਪਰ ਜਾਣਕਾਰੀ ਦੇ ਦਿੰਦੇ ਹਾਂ। ਜਿਵੇਂ ਹੁਣ ਇਹ ਜਿਹੜਾ ਪੀਸ ਹੈ ਸਾਰਾ ਮਸ਼ੀਨ ਦੇ ਉੱਪਰ ਰੈਡੀ ਹੋਇਆ ਹੋਇਆ, ਠੀਕ ਹੈ। ਇਹਦੇ ਵਿੱਚ ਸਿਰਫ ਆਪਾਂ ਦੋ ਥ੍ਰੈਡ ਜਿਹੜੇ ਲਗਾਏ ਹੋਏ ਨੇ, ਇੱਕ ਜ਼ਰੀ ਲਗਾਈ ਹੋਈ, ਇੱਕ ਐਂਡ ਮਹਿਰੂਨ ਕਲਰ ਲਗਾਇਆ ਹੋਇਆ, ਠੀਕ ਹੈ ਜੀ, ਰੈੱਡ ਮਹਿਰੂਨ ਜਿਹਾ। ਤੁਸੀਂ ਕਾਟਨ ਦੇ ਉੱਪਰ ਜਿਹੜਾ ਮਸ਼ੀਨ ਵਰਕ, ਆਰੀ ਵਰਕ ਐਂਡ ਪਫ ਦਾ ਕੰਮ ਜਿਹੜਾ ਕਰਵਾ ਸਕਦੇ ਹੋ। ਅਗਰ ਤੁਸੀਂ ਪਾਰਟੀ ਵੇਅਰ ਸੂਟ ਰੈਡੀ ਕਰਾਉਣਾ ਚਾਹੁੰਦੇ ਹੋ, ਉਹਦੇ ਵਿੱਚ ਤੁਸੀਂ ਆਰੀ ਵਰਕ ਦੇ ਉੱਪਰ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਤੁਹਾਨੂੰ ਪ੍ਰੋਪਰ ਵੀਡੀਓ ਵਿੱਚ ਆਪਾਂ ਫੈਬਰਿਕ ਬਾਰੇ, ਵਰਕ ਬਾਰੇ ਜਿਹੜਾ ਸਾਰਾ ਦੱਸ ਦਿੱਤਾ। ਪਲੀਜ਼ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ। ਐਂਡ ਜਿਹੜੀਆਂ ਭੈਣਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਭੈਣਾਂ ਨੂੰ ਰਿਕੁਐਸਟ ਹੈ, ਭੈਣੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਜਦੋਂ ਵੀ ਆਪਾਂ ਕੋਈ ਵੀਡੀਓ ਅਪਲੋਡ ਕਰੀਏ, ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ ਜੀ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ ਐਂਡ ਸ਼ੇਅਰ ਜਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।